ਸਤਿ ਸ਼੍ਰੀ ਅਕਾਲ ਟੂਨ ਚੈਨਲ ਤੇ ਅੱਜ ਜੀ ਦਾ ਸਵਾਗਤ ਹੈ ਮੈਂ ਤੁਹਾਡਾ ਆਪਣਾ ਬੀਐਸਓਡੀ 18ਵੀਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਦੌਰਾਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਭਾਈ ਅਮਰਪਾਲ ਸਿੰਘ ਜੀ ਨੇ ਭਾਰੀ ਲੀਡ ਨਾਲ ਜਿੱਤ ਪ੍ਰਾਪਤ ਕਰਨ ਤੇ ਉਹਨਾਂ ਦੇ ਸਮਰਥਕਾਂ ਨਾਲ ਵਿਸ਼ੇਸ਼ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਨਸ਼ਿਆਂ ਤੇ ਲੋਕ ਭਲਾਈ ਦੇ ਹਿੱਤਾਂ ਲਈ ਕੰਮ ਕਰਾਂਗੇ ਉਹਨਾਂ ਨੇ ਉੱਥੇ ਹੀ ਉਹਨਾਂ ਨੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ ਪੇਸ਼ ਹੈ ਗੁਰਦੇਵ ਸਿੰਘ ਪੱਟੀ ਜੀ ਦੀ ਰਿਪੋਰਟ ਅੱਜ ਦੀ ਜਿਹੜੀ ਫੂਟਲਾ ਦੀ ਸੰਗਤ ਨੇ ਜਿਹੜਾ ਫਤਵਾ ਦਿੱਤਾ ਉਹ ਬਹੁਤ ਵੱਡੀ ਮਾਰਜਨ ਨਾਲ ਜਿੱਤ ਹੋਈ ਆ ਉਹਦੇ ਵਿੱਚ ਸਿੱਖ ਜਿਹੜਾ ਭਾਈਚਾਰਾ ਉਹਨਾਂ ਦਾ ਤਾਂ ਫਾਦੀ ਬਣਦਾ ਸੀ ਜਿਹੜਾ ਕਿ ਕੌਮ ਦੀ ਠੱਠੀ ਪਾਗ ਉਹਨਾਂ ਨੇ ਦੁਬਾਰਾ ਸਿਰ ਤੇ ਰੱਖੀ ਆ ਤੇ ਸਭ ਤੋਂ ਵੱਧ ਧੰਨਵਾਦ ਮੈਂ ਹਿੰਦੂ ਵੀਰਾਂ ਦਾ ਕਰਦਾ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸਾਡੇ ਨਾਲ ਵੀ ਵੀਰ ਖੜੇ ਆ ਸਾਰੇ ਤੇ ਜਿਹੜੀ ਇੱਕ ਫਵਾੜ ਆਈ ਹੋਈ ਸੀ ਵੀ ਜੇ ਉਹ ਜਿੱਤ ਗਿਆ ਤਾਂ ਅਤਵਾਦ ਆ ਜਾਊਗਾ ਇਦਾਂ ਹੋਊਗੀ ਹਿੰਦੂਆਂ ਦੀ ਨੁਕਸਾਨ ਹੋਊਗਾ ਇਹੋ ਜੀ ਕੋਈ ਗੱਲ ਨਹੀਂ ਆ ਇਹ ਸਾਰਾ ਰਾਜਨੀਤਿਕ ਪਾਰਟੀਆਂ ਦੀ ਜਿਹੜਾ ਵਾ ਇੱਕ ਤੰਤਰ ਤਿਆਰ ਕੀਤਾ ਹੋਇਆ ਆਪਣੀਆਂ ਸੀਟਾਂ ਨੂੰ ਬਚਾਉਣ ਲਈ ਆਪਣੀ ਰਾਜਗਦੀ ਨਾਲ ਹੱਥੋਂ ਨਿਕਲੇ ਇਦਾਂ ਹੀ ਫੁੱਟ ਪਾ ਕੇ ਰੱਖਦੇ ਆ ਸਾਡੇ ਕਪੂਰਥਲੇ ਦੇ ਵਿੱਚ ਇਹੋ ਜੀ ਕੋਈ ਗੱਲ ਨਹੀਂ ਆ ਅਸੀਂ ਉਹਨਾਂ ਦੇ ਪਰਿਵਾਰ ਨਾਲ ਵੀ ਗੱਲ ਕੀਤੀ ਸੀ ਵੀ ਜਿਹੜੇ ਸ਼ਰਾਰਤੀ ਅੰਸਰ ਆ ਇਹੋ ਜੇ ਅਤਵਾਦ ਦੀਆਂ ਗੱਲਾਂ ਕਰਦੇ ਉਹਨਾਂ ਨੂੰ ਦੂਰ ਰੱਖਿਆ ਜਾਵੇ ਕੇ ਹਿੰਦੂ ਭਾਈਚਾਰੇ ਦੇ ਵਿੱਚ ਜਿਹੜਾ ਇਹ ਖੋਪ ਪਾਇਆ ਗਿਆ ਇਹ ਬਿਲਕੁਲ ਗਲਤ ਆ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਮਿਲ ਕੇ ਜਿਹੜਾ ਵਾ ਇਹ ਕਾਰਜ ਕੀਤੇ ਜਾਣਗੇ ਭਲਾਈ ਦੇ ਕਾਰਜ ਕੀਤੇ ਜਾਣਗੇ ਕਿਉਂਕਿ ਜਿਹੜਾ ਸਿੱਖ ਧਰਮ ਆ ਸਰਬਸਾਂਝੀ ਵਾਰਤਾ ਦੀ ਗੱਲ ਕਰਦਾ ਕਦੇ ਵੀ ਸਾਡੇ ਗੁਰੂਆਂ ਨੇ ਕਿਸੇ ਵੀ ਧਰਮ ਦੇ ਖਿਲਾਫ ਨਾ ਜੰਗ ਕੀਤੀ ਨਾ ਸ਼ਸਤਰ اٹھਾਏ ਆ ਹਮੇਸ਼ਾ ਸਿੱਖ ਧਰਮ ਜ਼ੁਲਮ ਦੇ ਖਿਲਾਫ ਜੰਗਾਂ ਲੜਦਾ ਆ ਜੇ ਕਦੇ ਦੇਸ਼ ਨੂੰ ਬਾਰਡਰਾਂ ਤੇ ਲੋਡ ਹੋਵੇ ਸਭ ਤੋਂ ਵੱਧ ਜਿਹੜੇ ਸਿੱਖਾਂ ਦੇ ਮੁੰਡੇ ਆ ਉੱਥੇ ਛਾਤੀਆਂ ਤੇ ਗੋਲੀਆਂ ਖਾਂਦੇ ਆ ਜੇ ਦੇਸ਼ ਤੇ ਕਦੇ ਭੀੜ ਪੈਂਦੀ ਆ ਤੇ ਸਭ ਤੋਂ ਵੱਧ ਸਿੱਖ ਧਰਮ ਵੱਲੋਂ ਲੰਗਰ ਲਾਈ ਜਾਂਦੇ ਆ ਤੇ ਹੁਣ ਜਿੰਨੇ ਵੀ ਸਾਡੇ ਸ਼ਹਿਰ ਦੇ ਹਿੰਦੂ ਵੀਰ ਆ ਸਾਰੇ ਸਾਨੂੰ ਸਮਰਥਨ ਕਰਦੇ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਨਗੇ ਤੇ ਨਸ਼ਿਆਂ ਦੇ ਖਿਲਾਫ ਸਾਡੇ ਹਸਪੀਟਲ ਜਿਹੜੇ ਲੋਕਾਂ ਗਰੀਬ ਤਬਕਾ ਸਾਡਾ ਜਿਹੜਾ ਸਰਕਾਰੀ ਹਸਪਤਾਲਾਂ ਉਹਦੀ ਬਹੁਤ ਮਾੜੀ ਹਾਲਤ ਆ ਇਹਦਾ ਸੁਧਾਰ ਕੀਤਾ ਜਾਊਗਾ ਇਹੋ ਜਿਹੇ ਕਾਰਜ ਕੀਤੇ ਜਾਣਗੇ ਜਿਹੜੇ ਲੋਕ ਭਲਾਈ ਦੇ ਹਿੱਤ ਦੇ ਵਿੱਚ ਹੋਣਗੇ ਸਰ এডਿਕੇਸ਼ਨ ਬਾਰੇ ਕੀ ਸੋਚ ਐਜੂਕੇਸ਼ਨ ਵੀ ਤੁਸੀਂ ਆਪਾਂ ਦੇਖਦੇ ਆਂ ਜੀ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਕਪੂਰਥਲੇ ਦਾ ਵੀ ਬਹੁਤ ਮਾੜਾ ਹਾਲ ਆ ਤੇ ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਵਿੱਚ ਆ ਉਹ ਕੀ ਕਰਦੇ ਲੀਡਰ ਆਪਣੇ ਫੰਡਿੰਗ ਲੈਣ ਲਈ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਵਾਂ ਉਹਨਾਂ ਨੂੰ ਇਹ ਉਹ ਫੰਡਿੰਗ ਕਰਦੇ ਆ ਉਹਨਾਂ ਨੂੰ ਇਹ ਉਹ ਜਿਹੜੇ ਕੋਰਸਾਂ ਦੇ ਜਿਹੜੇ ਆ ਉਹ ਪਰਮਿਸ਼ਨਾਂ ਦਿੰਦੇ ਆ ਜਦਕਿ ਜਿਹੜੇ ਗਰੀਬ ਤਬਕਾ ਹੋਰ ਗਰੀਬ ਹੁੰਦਾ ਜਾਂਦਾ ਜੇ ਗਰੀਬ ਲੋਕਾਂ ਨੂੰ ਫਰੀ ਰਾਸ਼ਨ ਦੇ ਬਦਲੇ ਐਜੂਕੇਸ਼ਨ ਚੰਗੀ ਦਿੱਤੀ ਜਾਵੇ ਇੱਥੇ ਲਾ ਹੋਵੇ ਲਾ ਦੀਆਂ ਡਿਗਰੀਆਂ ਹੋਣ ਸਰਕਾਰੀ ਅਦਾਰੇ ਪੈਦਾ ਕੀਤੇ ਜਾਣ ਸਰਕਾਰੀ ਕਾਲਜਾਂ ਸਕੂਲਾਂ ਦਾ ਬਹੁਤ ਮਾੜਾ ਹਾਲ ਆ ਇਹਨਾਂ ਨੂੰ ਉੱਚਾ ਚੱਕਿਆ ਜਾਵੇ ਤਾਂ ਗਰੀਬ ਜਿਹੜਾ ਤਬਕਾ ਅਫਸਰਸ਼ਾਈ ਵੱਲ ਆ ਸਕਦਾ ਜੀ। ਉਹ ਨਹੀਂ। ਇਹ 18ਵੀਂ ਲੋਕ ਸਭਾ ਦਾ ਨਤੀਜਾ ਆਇਆ ਹੈ ਤੇ ਆਪਣੇ ਖਡੂਰ ਸਾਹਿਬ ਹਲਕਾ ਤੋਂ ਅਮਰਪਾਲ ਜੀ ਜਿੱਤ ਗਏ ਨੇ ਵੱਡੀ ਲੀਡ ਤੇ ਤੁਸੀਂ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀ ਸੰਗਤ ਦਾ ਪਹਿਲਾਂ ਤਾਂ ਬਹੁਤ ਧੰਨਵਾਦ ਕਰਦੇ ਆਂ ਸਾਰੇ ਵੀਰਾਂ ਨੇ ਜਿਨ੍ਹਾਂ ਨੇ ਸਾਥ ਦਿੱਤਾ ਸਾਡਾ ਕਿਉਂਕਿ ਇੱਥੇ ਜਿਹੜੇ ਪਹਿਲਾਂ ਪੁਰਾਣੇ ਲੀਡਰ ਆ ਜਿਨ੍ਹਾਂ ਨੇ ਧੌਂ ਜਮਾਈ ਹੋਈ ਹੈ ਇੱਥੇ ਉਹ ਬੜੇ ਡਰਾਵੇ ਦਿੰਦੇ ਰਹਾ ਸਾਡੇ ਵਰਕਰਾਂ ਨੂੰ ਵੀ ਡਰਾਵੇ ਦਿੰਦੇ ਰਹਾ ਆਉਣ ਵਾਲੇ ਸਮੇਂ ਤਾਨੂੰ ਪੁਲਿਸ ਨੇ ਚੱਕਣਾ ਤੁਹਾਡੇ ਦੇ ਝੂਠੇ ਪਰਚੇ ਹੋਣੇ ਆ ਫਿਰ ਵੀ ਸਾਡੀ ਟੀਮ ਨੇ ਬੜਾ ਚੜ੍ਹਦੀ ਕਲਾ ਦਾ ਇੱਕ ਸਬੂਤ ਦਿੱਤਾ ਤੇ ਮਹਾਰਾਜ ਨੇ ਕਾਲਪੁਰਖ ਨੇ ਸਾਡੇ ਸਿੰਘਾਂ ਦੇ ਸਾਰੇ ਹੱਥ ਰੱਖਿਆ ਕੋਈ ਡੋਲਿਆ ਨਹੀਂ ਚੜ੍ਹਦੀ ਕਲਾ ਚ ਮਤਲਬ ਇਹਨੇ ਆਮ ਆਦਮੀ ਪਾਰਟੀ ਦੇ ਜਾਂ ਹੋਰ ਅਕਾਲੀ ਦਲ ਦੇ ਬੂਥ ਨਹੀਂ ਸੀ ਜਿੰਨੇ ਸਾਡੇ ਸਿੰਘਾਂ ਨੇ ਬੂਥ ਲਵਾ ਦਿੱਤੇ ਬੜੀ ਸਤਗੁਰੂ ਨੇ ਕਿਰਪਾ ਕੀਤੀ ਆ ਹਰ ਤਰ੍ਹਾਂ ਦਾ ਡਰਾਵਾ ਦਿੱਤਾ ਗਿਆ ਹਰ ਤਰੀਕੇ ਨਾਲ ਗਲਤ ਤਰੀਕੇ ਨਾਲ ਚੱਲ ਗਏ ਜਿਵੇਂ ਇਹਨਾਂ ਦਾ ਪ੍ਰਾਣਾ ਤੇ ਅਰਬਾ ਹੋ ਗਿਆ ਹਨ ਵੀ ਇਸ ਤਰੀਕੇ ਨਾਲ ਇਲੈਕਸ਼ਨ ਜਿੱਤਣੀ ਆ ਪਰ ਬੜੀ ਕਿਰਪਾ ਵਰਤੀ ਆ ਮਹਾਰਾਜ ਦੀ ਗੁਰੂ ਸਾਹਿਬ ਦੀ ਸ਼ਹੀਦੀ ਦਿਹਾੜੇ ਚੱਲ ਰਿਹਾ ਆ ਸਭ ਤੋਂ ਵੱਡੀ ਗੱਲ ਸ਼ਹੀਦ ਜਸਵੰਤ ਸਿੰਘ ਖਾਲੜਾ ਜਿਨ੍ਹਾਂ ਨੇ ਅੱਜ ਮਹਾਰਾਜ ਸਾਡੇ ਹਲਕੇ ਤੋਂ ਕਿਸੇ ਸਮੇਂ ਸਾਡੇ ਕੋਲ ਗਲਤੀਆਂ ਹੋਈਆਂ ਸੀ ਅੱਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੀ ਹੋਊਗੀ ਤੇ ਅਸੀਂ ਬਹੁਤ ਧੰਨਵਾਦ ਕਰਦੇ ਆ ਸਾਰੇ ਕਬੂਤਲਾ ਨਿਵਾਸੀਆਂ ਦੇ ਜਿਨ੍ਹਾਂ ਨੇ ਐਡੀ ਵੱਡੀ ਜੱਤ ਨਾਲ ਆਪਣਾ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਭਾਈ ਅਮਰਤਪਾਲ ਸਿੰਘ ਨੂੰ ਜਿਤਾਇਆ ਜੀ ਜਿੱਥੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਉੱਥੇ ਇੱਕ ਆਜ਼ਾਦ ਉਮੀਦਵਾਰ ਨੂੰ ਲੋਕਾਂ ਨੇ ਜਿਤਾਇਆ ਫਤਵਾ ਦਿੱਤਾ ਕਿਸ ਤਰ੍ਹਾਂ ਲੈਨੇ ਹੋ ਇਸ ਚੀਜ਼ ਹਾਂ ਜੀ ਬੜਾ ਖੁਸ਼ੀ ਵੀ ਹੁੰਦੀ ਆ ਅਕਾਲਪੁਰਖ ਨੇ ਆਪ ਵਰਤਾਵਾ ਵਰਤਿਆ ਜੀ ਤੇ ਅਸੀਂ ਜੋ ਸੋਚਿਆ ਸੀ ਉਹ ਕਰਾਂਗੇ ਵੀ ਬੜੇ ਵੱਡੇ ਪੱਧਰ ਤੇ ਇੱਕ ਭਾਈਚਾਰਕ ਸਾਂਝ ਹੋਊਗੀ ਕਬੂਤਲੇ ਦੇ ਵਿੱਚ ਬਹੁਤ ਚੰਗੇ ਕਾਰਜ ਕਰਾਵਾਂਗੇ ਨੌਜਵਾਨੀ ਜਿਹੜੀ ਗੈਂਗਵਾਰਾਂ ਦੇ ਵਿੱਚ ਜਾਂ ਨਸ਼ੇ ਦੇ ਵਿੱਚ ਵੜ ਦਿੱਤੀ ਹੈ ਉਹਨਾਂ ਨੂੰ ਏਸੀ ਚੋਂ ਕੱਢਾਂਗੇ ਤੇ ਆਪਣੇ ਇੱਕ ਕਹ ਲੋ ਵੀ ਚੰਗੇ ਕਾਰਜਾਂ ਲਈ ਪ੍ਰੇਰਿਤ ਕਰਾਂਗੇ ਤੇ ਨੌਜਵਾਨੀ ਬਚਾਵਾਂਗੇ ਜੀ ਕਿਤੇ ਨਾ ਕਿਤੇ ਹਿੰਦੂ ਭਾਈਚਾਰਾ ਜਿਹੜਾ ਵਾ ਇਸ ਦਾ ਬਹੁਤ ਜ਼ਿਆਦਾ ਅਫਸੋਸ ਸਮਝ ਲੋ ਕਰ ਰਿਹਾ ਵਾ ਕਿ ਜੇ ਅਮਰਿਤਪਾਲ ਸਿੰਘ ਜਿੱਤ ਗਏ ਆ ਕਿਤੇ ਖਾਲਸਤਾਨ ਦੀ ਚਾਹ ਹਿੰਦੂ ਭਰਾਵਾਂ ਦੇ ਉੱਤੇ ਕੋਈ ਹਮਲੇ ਦੀ ਗੱਲ ਨਾ ਹੋਵੇ ਇਸੋ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਬਿਲਕੁਲ ਜੀ ਡਰਾਇਆ ਤਾਂ ਬਹੁਤ ਮਤਲਬ ਐਦਾਂ ਦੀਆਂ ਗੱਲਾਂ ਕਹੀਆਂ ਗਈਆਂ ਜਿਹੜਾ ਕਿਤੇ ਨਾ ਕਿਤੇ ਥੋੜਾ ਬੋੜਾ ਜਿਹੜਾ ਬੋਰਡ ਉਹਨਾਂ ਨੂੰ ਪਈ ਉਹਦਾ ਕਾਰਨ ਇਹੋ ਹੀ ਬਣਿਆ ਕਿਉਂਕਿ ਲੋਕ ਡਰਾਏ ਗਏ ਆ ਇੰਨੇ ਕਿ ਡਰਾ ਦਿੱਤੇ ਗਏ ਆ ਕਿ ਲੋਕ ਸਹਮੇ ਪੈ ਸੀਗੇ ਰਾਤ ਤੱਕ ਫੋਨ ਆਉਂਦਾ ਰਿਹਾ ਯਾਰ ਕੀ ਬਣੂਗਾ ਕਿਉਂਕਿ ਜਿੱਤ ਯਕੀਨੀ ਸੀ ਸਾਰਿਆਂ ਨੂੰ ਪਤਾ ਸੀ ਜੇ ਮਹਾਰਾਜ ਨੇ ਕਿਰਪਾ ਕਰ ਦੇਣੀ ਹੈ ਜਿੱਤ ਲੋਕ ਇੰਨੇ ਡਰਾ ਦਿੱਤੇ ਹੋਏ ਆ ਪਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਇੰਨਾ ਕੁ ਵਧੀਆ ਮਾਹੌਲ ਬਣਾ ਦਾਂਗੇ ਇਹਨਾਂ ਦੀਆਂ ਅ ਮਤਲਬ ਆ ਵੀ ਸ਼ਰਮ ਦੇ ਨਾਲ ਮਰ ਜਾਣਗੇ ਦਿਨ ਦਿਨ ਸੋਚਣਗੇ ਵੀ ਅਸੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਰਹੇ ਆ ਭਾਈ ਅਮਰਤਪ ਸਿੰਘ ਬਾਰੇ ਬਾਰੇ ਜਿਹੜਾ ਗੁਰੂ ਸਾਹਿਬ ਦੀ ਬਾਣੀ ਪੜ੍ਹਦਾ ਹਨ ਜੀ ਉਹ ਕਿਸੇ ਧਰਮ ਦਾ ਮਾੜਾ ਨਹੀਂ ਸੋਚ ਸਕਦਾ ਪੰਜਾਬ ਬਾਣੀਆਂ ਦੇ ਨੇਤ ਨੇਮੀ ਸਿੰਘ ਸਿਗਾ ਜਿਹਨੂੰ ਦਿਬੜੂਗਲ ਜੇਲ੍ਹ ਦੇ ਵਿੱਚ ਭੇਜਿਆ ਉੱਥੇ ਇੰਨੇ ਤਸੀਹੇ ਹੋਏ ਮਾਪਿਓ 3200 ਕਿਲੋਮੀਟਰ ਤੱਕ ਦੂਰ ਜਾ ਕੇ ਕਿੰਨੇ ਬੱਚਿਆਂ ਦੇ ਮਾਪਿਓ ਉੱਥੇ ਜਾ ਕੇ ਮੁਲਾਕਾਤਾ ਕਰਨ ਜਾਂਦੇ ਰਹੇ ਕਿੰਨਾ ਖਰਚਾ ਉਹਨਾਂ ਦਾ ਹੋਇਆ ਇੱਕ ਉਹਨਾਂ ਦੀਆਂ ਅੰਦਰਾਂ ਨੂੰ ਜਿਹੜੀ ਥੇਸ ਪਹੁੰਚੀ ਆ ਉਦੀ ਬਾਦੂਆ ਵੀ ਲੱਗੂਗੀ ਉਤੋਂ ਇਹਨਾਂ ਨੇ ਇੰਨਾ ਕੁ ਭੰਡਿਆ ਆਉਣ ਵਾਲੇ ਸਮੇਂ 'ਚ 10-20 ਦਿਨਾਂ ਦੇ ਵਿੱਚ ਸਾਡਾ ਕੂਟਸਲਾ ਸਰਗਮ ਹੋਇਆ 20 ਤਰੀਕ ਤੋਂ ਲੈ ਕੇ ਹੁਣ 10 ਦਿਨਾਂ ਦੀ ਸਾਡੀ ਮਿਹਨਤ ਸੀ ਜਿਹਨੂੰ ਫਲ ਮਾਰਾ ਇਹਨੇ ਲਾਇਆ ਜੀ ਤੇ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਊਗੀ ਚੜ੍ਹਦੀ ਕਲਾ ਦਾ ਪ੍ਰਤੀਕ ਮਤਲਬ ਚੰਗਾ ਸਾਂਝੀ ਵਾਰਤਾ ਦਾ ਸਿਨੇਮਾ ਦਵਾਂਗੇ ਜੀ 6 ਜੂਨ ਦੇ ਜਿਹੜੇ ਇਹ ਸਮਾਗਮ ਚੱਲ ਰਹੇ ਆ 84 ਦੇ ਵਿੱਚ ਜਿਹੜਾ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ ਦੂਸਰੇ ਪਾਸੇ ਫਰੀਦਕੋਟ ਤੋਂ ਜਿਹੜੇ ਆ ਭਾਈ ਸਰਬਜੀਤ ਸਿੰਘ ਖਾਲਸਾ ਬੈਂਤ ਸਿੰਘ ਦੇ ਪੁੱਤਰ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀਗਾ ਉਹ ਵੀ ਲੀਡ ਕੱਢ ਰਿਹਾ ਸ਼ੀਟ ਕੱਢ ਰਿਹਾ ਉਸ ਸੰਬੰਧ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਇਹੋ ਕਿ ਸੰਗਤ ਦੀਆਂ ਭਾਵਨਾਵਾਂ ਜੋ ਹਾਲਾਤਾਂ ਦੇ ਵਿੱਚੋਂ ਉਹ ਆਪਣੇ ਮਾਪਿਓ ਛੋਟੀ ਉਮਰ ਦੇ ਵਿੱਚ ਉਹਨਾਂ ਦੇ ਉਹਨਾਂ ਦੇ ਮਾਪਿਓ ਦੁਨੀਆ ਤੋਂ ਚਲੇ ਗਏ ਸੀ ਸੀਜ ਦੇ ਹੋ ਗਏ ਭਾਈ ਬੈਂਤ ਸਿੰਘ ਜੀ ਤੇ ਉਹਨਾਂ ਦੀ ਕਿਦਾਂ ਦਾ ਔਖਾ ਸਮਾਂ ਉਹਨਾਂ ਨੇ ਦੇਖਿਆ ਪਰ ਅੱਜ ਉਹਨਾਂ ਨੂੰ ਉਹਨਾਂ ਦੀ ਵੀ ਆਤਮਾ ਨੂੰ ਸਕੂਨ ਮਿਲਿਆ ਹੋਊਗਾ ਕਿ ਕੌਮ ਨੇ ਕਿਤੇ ਨਾ ਕਿਤੇ ਸਾਡੀ ਬੱਚੇ ਦਾ ਮੁੱਲ ਪਾਇਆ ਸਾਡੇ ਅਣਖ ਦਾ ਮੁੱਲ ਪਾਇਆ ਤੇ ਕਿਉਂਕਿ ਉਹਨਾਂ ਨੇ ਫਕੀਰ ਬਿਆਨ ਸਿੰਘ ਨੇ ਲੱਥੀ ਹੋਈ ਪੱਗ ਸਿਰ ਤੇ ਰੱਖੀ ਸੀ ਕੌਮ ਦੀ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕਰਨਾ ਇੱਕ ਗੁਰੂ ਸਾਹਿਬ ਮਤਲਬ ਗੁਰੂ ਧਾਮ ਨੂੰ ਗੁਰੂ ਉਜੇ ਮੰਦਰ ਤੇ ਵੀ ਕੋਈ ਕੋਈ ਰੋੜਾ ਚਲਾਉਂਦਾ ਚਲਾਉਂਦਾ ਉਹ ਵੀ ਦਿਲ दुखਦਾ ਤੇ ਉਹਨਾਂ ਨੇ ਹਮਲਾ ਕਰਕੇ ਧੋਪਾਂ ਡੈਂਕਾਂ ਦੇ ਨਾਲ ਚੜ੍ਹ ਕੇ ਆਏ ਇਹਨਾਂ ਦਿਨਾਂ ਦੇ ਵਿੱਚ ਬੜਾ ਅਤਿਆਚਾਰ ਕੀਤਾ ਤੇ ਉਹ ਬਹੁਤ ਵਧੀਆ ਮੈਸੇਜ ਆਊਗਾ ਇਹ ਸਿੱਧੀ ਦਿਹਾੜੇ ਦੇ ਵਿੱਚ ਕਿ ਕੌਮ ਨੇ ਮੌਲ ਪਾ ਦਿੱਤਾ ਜੀ ਪਰ ਕਿਤੇ ਨਾ ਕਿਤੇ ਜਦੋਂ 84 ਦੇ ਇਹ ਹਮਲਾਵਾਰ ਹੋਇਆ ਵਾ ਟੈਕ ਹੋਇਆ ਵਾ ਕਾਂਗਰਸ ਪਾਰਟੀ ਅੱਜ ਵੀ ਇਸ ਚੀਜ਼ ਦੀ ਜਿਹੜੀ ਮਾਫੀ ਮੰਗਣ ਨੂੰ ਤਿਆਰ ਨਹੀਂ ਤੇ ਜਿਹੜੇ ਜਿਆਦਾਤਰ ਸਿੱਖ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਆ ਕੀ ਕਹਿਣਾ ਚਾਹੁੰਦੇ ਇਹ ਜੀ ਦੋਗਲੇ ਦੋਗਲੇ ਲੋਕ ਸਾਡੀ ਸਾਡੀ ਕਿਸਮਤ ਜਿਹੜੇ ਇਦਾਂ ਦੇ ਜਿਨ੍ਹਾਂ ਨੇ ਪੱਗਾਂ 'ਚ ਸਰਫਸਾਏ ਆ ਜੀ ਇਸ ਤੋਂ ਵੱਡਾ ਅਸੀਂ ਕੀ ਘਾਟਾ ਮਹਿਸੂਸ ਕਰ ਸਕਦੇ ਆ ਕਿ ਸਾਡੇ ਆਪ ਦੇ ਹੀ ਸਾਨੂੰ ਇਥੋਂ ਵੀ ਜੇ ਕਿਸੇ ਨੇ ਮਾਰਿਆ ਆ ਨਾ ਤਾਂ ਆਪਣੇ ਨੇ ਮਾਰਿਆ ਕਿਸੇ ਬਗਾਨੇ ਨੇ ਸਾਨੂੰ ਗੱਲ ਨਾ ਹੀ ਲਾਇਆ ਸਕੋ ਇਹ ਆਪਣੇ ਜਿਹੜੇ ਲੋਕ ਆ ਇਹ ਅੱਜ ਤੱਕ ਮੰਨਣ ਚ ਮਨਨ ਦੇ ਨਹੀਂ ਆਉਂਦੇ ਵੀ ਇਹ ਤੇ ਕਹਿੰਦੇ ਅਸੀਂ ਕੀਤਾ ਹੀ ਕਉਂਦੇ ਨਹੀਂ ਜੱਜ ਕੀ ਬੜੇ ਬੜੀ ਵੱਡੀ ਇਹਨਾਂ ਦਾ ਮੇਨ ਰੋਲ ਸੀ ਦਰਬਾਰ ਸਾਹਿਬ ਤੇ ਹਮਲਾ ਕਰਾਉਣ ਦਾ ਰਾਸ਼ਟ ਸਵਾਲ ਜੀ ਵਿਰਸਾ ਸਿੰਘ ਬਲਟੋਹ ਨੇ ਬੜਾ ਭਾਈ ਅਮਰਪਾਲ ਸਿੰਘ ਦੇ ਖਿਲਾਫ ਕੂੜ ਪ੍ਰਚਾਰ ਕੀਤਾ ਤੇ ਅੱਜ ਜਿਹੜਾ 5ਵੇਂ ਨੰਬਰ ਦੇ ਉੱਤੇ ਉਹ ਉਹਨਾਂ ਦੀ ਜਮਾਨਤ ਵੀ ਸਮਝ ਲੋ ਜਬਤ ਹੋ ਗਈ ਹੈ ਕੀ ਕਹੋਗੇ ਇਹ ਅਸਾ ਦਾ ਹੰਕਾਰ ਜਿਹੜਾ ਆ ਨਾ ਉਹ ਦਿਨ ਲੈ ਕੇ ਬਹਿ ਜਾਂਦਾ ਜੀ ਹੰਕਾਰ ਵੀ ਇੰਨਾ ਸਿਰ ਚੜ੍ਹ ਬੋਲਦਾ ਸੀ ਉਹਦੇ ਮੈਨੂੰ ਵੀ ਫੋਨ ਆਇਆ ਸੀਗਾ ਕਿ ਮੇਰੀ ਮਦਦ ਕਰੋ ਆਹ ਵਜਾਉ ਸਾਡਾ ਜਮੀਰ ਇਸ ਇਸ ਦੀ ਇਜਾਜ਼ਤ ਨਹੀਂ ਦਿੰਦਾ ਹੰਕਾਰ ਸਿਰ ਚੜ੍ਹ ਬੋਲਦਾ ਸੀ ਉਹਦਾ ਨਤੀਜਾ ਉਹਨੂੰ ਭੁਗਤਣਾ ਪਿਆ ਜੀ ਭਾਈ ਅਮਰਤਪਾਲ ਨੂੰ ਲੋਕਾਂ ਨੇ ਜਿਤਾਇਆ ਕਿ ਤੁਸੀਂ ਮਦਦ ਕੀਤੀ ਇੱਕੀ ਸੰਗਤ ਨੇ ਜਿਤਾਇਆ ਉਹਨੂੰ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੰਗਤ ਦੇ ਦਿਲ ਵਿੱਚ ਮਹਾਰਾਜ ਆਪ ਵਰਤਾ ਵਰਤਿਆ ਤੇ ਭਾਈ ਸਾਹਿਬ ਨੂੰ ਹੁਣ ਛੇਦੀ ਮਾਰਾ ਕਿਰਪਾ ਕਰਨਗੇ ਰਿਹਾਬ ਹੀ ਕਰਾਉਣਗੇ ਸੰਗਤ ਹੀ ਕਰਾਉਗੇ ਅਰਦਾਸ ਸਾਹਿਬ ਕੀਤੀ ਹੈ ਜਿੰਨੇ ਵੀ ਸਿਆਸੀ ਲੀਡਰ ਰਹੇ ਆ ਕਿਸੇ ਨੇ ਦਸਾਂ ਰਾਜ ਤੱਕ ਇਹਨੇ 20 ਸਾਲ ਸੁਤਾ ਜੁਕੇਰੇ ਐਮਪੀ ਸਰੋਂ ਜਸਵੀਰ ਸਿੰਘ ਬਿੰਫਾ ਵੀ ਰਹੇ ਅੱਜ ਤੱਕ ਕਪੂਰਥਲਾ ਕਿਸੇ ਨੇ ਕੋਸ਼ਿਸ਼ ਸਵਾਰਿਆ ਨਹੀਂ ਜਦੋਂ ਜਿਹੜੀ ਪਾਈਆ ਬਖਵਾਲ ਸਿੰਘ ਤੇ ਐਨਐਸਏ ਲੱਗੀ ਹੋ ਜੇਲ੍ਹ ਦੇ ਵਿੱਚ ਹਨ ਜਦੋਂ ਆਣਗੇ ਪਹਿਲਾ ਮੁੱਦਾ ਕਪੂਰਥਲਾ ਵਾਸਤੇ ਕੀ ਹੋਏਗਾ ਇਹ ਸਵਰਗ ਬਣੇਗਾ ਜਾਂ ਫਿਰ ਇਹ ਵੀ ਨਰਕ ਦੇ ਵਿੱਚ ਜਾਏਗਾ ਸਭ ਤੋਂ ਪਹਿਲਾਂ ਤੇ ਅਸੀਂ ਨਸ਼ਿਆਂ ਦੀ ਗੱਲ ਕੀਤੀ ਸੀ ਨਵਜੋਾਨੀ ਸਭ ਤੋਂ ਪਹਿਲਾਂ ਬਚਾਈ ਜਾਊਗੀ ਤੇ ਹਸਪੀਟਲ ਤੇ ਐਜੂਕੇਸ਼ਨ ਦੀ ਬਹੁਤ ਵੱਡੀ ਲੋਡ ਆ ਤੇ ਅਸੀਂ ਪਰਿਵਾਰ ਨਾਲ ਵੀ ਗੱਲ ਕੀਤੀ ਹੋਈ ਆ ਐਡਵੋਕੇਟਾਂ ਨਾਲ ਵੀ ਗੱਲ ਕੀਤੀ ਹੋਈ ਆ ਖਾਰਾ ਸਾਹਿਬ